ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਸੀਂ ਪਿਛਲੀ ਵੀਡੀਓ 'ਚ ਹਨਾ ਦੇਖਿਆ ਕੰਬਾਈਨ ਦਾ ਆਪਾਂ ਪੁਰਾਣੀ ਦਾ ਲੀਵਰ ਲਾ ਕੇ ਐਨ ਹਨਾ ਟੱਲੀ ਵਰਗੀ ਕਰਕੇ ਖੜਾਤੀ। ਬਸ ਹੁਣ ਰਹਿ ਗਿਆ ਸਮਾਨ ਲੋਡ ਕਰਨ ਤੋਂ। ਸਮਾਨ ਲੋਡ ਕਰਦੇ ਕਰਦੇ ਫਿਰ ਆਇਆ ਬਾਈ ਇੱਕ ਥੋੜੀ ਜਿਹੀ ਨਾ ਕੰਬਾਈਨ ਆਪਣੀ ਹੈ ਨਾ ਜਿਹੜੀ ਇੱਕ ਦੋ ਮੰਨ ਲਓ AC ਵਾਲੀ ਆ, ਇਹ ਕੰਪਨੀ ਛੱਡਣੀ ਦੀ। ਇਹਦੇ ਤਾਂ ਇੱਕ ਮੰਨ ਲਓ ਜਿਹੜੀ AC ਵਾਲੀ ਸੀਟ ਸੂਟ ਜੀ ਵਿੱਚ ਸੈੱਟ ਕਰਾਉਣੀ ਆ ਨਾ ਇੱਕ ਇਹਦੇ ਨਾ, ਜਾਂ ਆਪਾਂ ਲਈ ਤੀ ਉੱਪਰ ਦੇ ਨਾ ਕਿਤੇ ਬੰਦਿਆਂ ਦੇ ਕੰਮ ਕਰਦੇ ਕਰਦੇ ਉਹ ਛਤਰੀ ਦੇ ਉੱਪਰ ਉਹਨਾਂ ਦੇ ਕਿਤੇ ਕੰਮ ਕਰਦੇ ਕਰਦੇ ਨਾ ਆਪਾਂ ਡਿਲੀਵਰੀ ਦੇਣੀ ਹੁੰਦੀ ਹੈ ਨਾ ਕੰਪਨੀ ਨੇ, ਤਾਂ ਉੱਪਰ ਬੰਦੇ ਦੇ ਕਿਤੇ ਪਤਾ ਨਹੀਂ ਕੋਈ ਕੁਝ ਵੱਜਿਆ, ਵੱਜਣ ਕਰਕੇ ਉੱਪਰ ਚਿੱਟੀ ਫਾਈਬਰ ਆ ਜਿਹੜੀ ਉਹ ਦਿਖਦੀ, ਉਹਦੇ ਵਿੱਚ ਥੋੜਾ ਜਿਹਾ ਪੀਸ ਜਿਹਾ ਟੁੱਟ ਗਿਆ। ਤਾਂ ਉਹ ਕਹਿੰਦੇ ਚਲੋ ਸੀਜ਼ਨ ਤੇ ਬਾਅਦ ਕਰਾ ਲਿਓ, ਟਾਈਮ ਹੀ ਨਹੀਂ ਬਾਈ ਲੱਗਿਆ ਮੁੜ ਕੇ। ਬਾਕੀ ਮੈਂ ਕਿਹਾ ਚਲੋ ਨਾਲੇ AC ਦੀ ਹੋਰ ਵੀ ਚੈੱਕ ਚੁੱਕ ਕਰ ਲੈਣਗੇ ਮਸ਼ੀਨ ਨੂੰ ਹਨਾ, ਨਾਲੇ ਉਹ ਹੋ ਜਾਊਗਾ, ਨਾਲੇ ਐਸਐਮਐਸ ਦੀ ਦੇਖਦੇ ਹਾਂ, ਸਲਾਹ ਬਣਾਉਂਦੇ ਵੀ ਐਸਐਮਐਸ ਕੰਪਨੀ ਚ ਲਵਾਈ ਇਹਨੂੰ, ਐਸਐਮਐਸ ਨੂੰ ਤਾਂ ਲਿਆਂਦਾ ਜ਼ਿਆਦਾ। ਚਲੋ ਹੁਣ ਦੇਖਦੇ ਹਾਂ ਵੀ ਇਹ ਗਾਹਾਂ ਨੂੰ ਕੜਾਈ ਹੋ ਜਾਣੀ, ਇਹ ਮਸ਼ੀਨ ਤਾਂ ਹੁਣ ਜਾਣੀ ਉਹ ਹਨਾ, ਐਸਐਮਐਸ ਹੋ ਜਾਊਗਾ ਨਾਲੇ ਛਤਰੀ ਦਾ ਕੰਮ ਹੋ ਜਾਊਗਾ। ਬਾਕੀ ਮਸ਼ੀਨ ਚੱਲੇ ਆ ਲੈ ਕੇ ਉਹਨੂੰ ਜਾਣਾ ਅੱਜ ਤਾਂ ਗੁਜਰਾਤ ਨੂੰ ਜਾਣਾ ਤਾਂ, ਪਰ ਤੁਹਾਨੂੰ ਪਤਾ ਹੀ ਆ ਨਾ ਯਾਰ, ਕਹਿੰਦੇ ਦਾਣਾ ਪਾਣੀ ਨਾ ਹੋਵੇ ਤਾਂ ਬੰਦਾ ਇੱਕ ਇੰਚ ਵੀ ਨਹੀਂ ਹਿੱਲ ਸਕਦਾ। ਬਾਪੂ ਵਾਲੀ ਮਸ਼ੀਨ ਹੈ ਜਿਹੜੀ ਬਲਕਾਰ, ਉਹ ਤਾਂ ਅੱਜ ਚੱਲ ਗਈ, ਨਿਕਲ ਗਈ ਉਹ ਤਾਂ। ਉਹਨਾਂ ਨੇ ਸਵੇਰੇ ਫੋਨ ਲਾਇਆ, ਕਹਿੰਦੇ ਵੀ ਅਸੀਂ ਤਾਂ ਨਿਕਲ ਜਾਣਾ। ਫਿਰ ਮੈਂ ਕਿਹਾ ਤੁਸੀਂ ਚਲੋ, ਆਉਣਾ ਫਿਰ ਤੁਹਾਡੇ ਮਗਰੇ ਮੈਂ। ਮੈਂ ਕਿਹਾ ਕੋਈ ਗੱਲ ਨਹੀਂ, ਦਾਣਾ ਪਾਣੀ ਬਾਈ ਸਹੀ ਗੱਲ ਆ ਵੀ ਖਾਣੇ ਖਾਣੇ ਵਾਲੇ ਦਾਣੇ ਦਾਣੇ ਪੇ ਖਾਣੇ ਵਾਲੇ ਦਾ ਨਾਮ ਆ। ਸਹੀ ਗੱਲ ਆ ਵੀ ਜਿੱਥੇ ਦਾਣਾ ਪਾਣੀ ਯਾਰ ਹੈ ਨਹੀਂ ਤਾਂ ਹੈ ਨਹੀਂ ਹਨਾ। ਅੱਜ ਦਾਣਾ ਪਾਣੀ ਕਿੱਧਰ ਦਾ ਸਾਰਾ ਕੋਈ ਪਤਾ ਨਹੀਂ ਹੈਗਾ। ਮੈਂ ਕਿਹਾ ਚਲੋ ਵੀ ਐ ਸੀਜ਼ਨ ਤੇ ਜਦ ਤੱਕ ਉੱਪਰਾਂ ਜਦ ਤੱਕ ਆਪਣੇ ਆਉਣਾ ਨਹੀਂ ਦੇਖਦੇ ਉਹਨੂੰ, ਜੇ ਉੱਧਰ ਕੰਪਨੀ 'ਚ ਨਹੀਂ ਫਿਰ ਉੱਧਰ ਨੂੰ ਕੱਢ ਦਾਂਗੇ ਉਹਨੂੰ ਆਪਣੇ ਗੰਗਾ ਨਗਰ ਰਾਜਸਥਾਨ ਕਨੀ ਨੂੰ ਵੀ ਕਰਾ ਕੇ ਉਹਦਾ ਕੰਮ। ਬਾਕੀ ਚਲੋ ਮਿਲਦੇ ਆ ਜੀ ਫਿਰ ਤੁਹਾਨੂੰ। ਮੌਲੀ ਯਾਰ ਮੈਂ ਚੱਲੇ ਅੱਜ, ਭਜਨ ਬਾਈ ਨੂੰ ਲਿਆਵਾਂਗੇ ਨਾਲੇ ਹਨਾ, ਉਹਨੂੰ ਵੀ ਕਈ ਵੀਰ ਆਪਣੇ ਯਾਦ ਕਰੀ ਜਾਂਦੇ ਬਾਈ ਭਜਨ ਨਹੀਂ ਆਇਆ, ਭਜਨ ਨਹੀਂ ਆਇਆ। ਮੈਂ ਕਿਹਾ ਚਲੋ ਬਾਈ ਇਹਨੂੰ ਵੀ ਲਿਆਵਾਂਗੇ ਅੱਜ, ਕੱਲ੍ਹ ਨੂੰ ਸਵੇਰੇ ਸਾਜਰੇ ਮਸ਼ੀਨ ਲੈ ਕੇ ਬਾਬਾ ਜੀ ਦਾ ਨਾਮ ਕਰਾ ਕੇ ਅਰਦਾਸ ਇਹਨੂੰ ਰਵਾਨਗੀ ਜਿਹੜੀ ਗੁਜਰਾਤ ਦੀ ਹੈ ਨਾ ਕਰ ਦਾਂਗੇ। ਚਲੋ ਚੱਲਦੇ ਆਂ ਫਿਰ, ਕਮੋਲੀ ਸਟਾਰਟ ਕਰਦੇ ਬਾਈ ਇਹਨੂੰ। ਸਮਾਨ ਰੱਖਣ ਦਾ ਰਹਿ ਗਿਆ ਬਸ, ਡੱਬੇ ਡੱਬੇ ਤਾਂ ਮੌਲੀ ਨੇ ਦਿੱਤੇ ਛਾਂਟ, ਬਸ ਮੰਨ ਲਓ ਟੂਲ ਰੱਖਣ ਤੇ ਰਹਿ ਗਿਆ। ਰਾਤ ਟਰੰਕ ਲਿਆਂਦੇ ਦੋ ਪੂੰਛ ਪਰ ਲਾਉਣ ਨੂੰ, ਰੰਗ ਮਾਰਿਆ ਇਹਨਾਂ ਨੂੰ ਪਹਿਲਾਂ, ਦੂਈ ਚਿੱਟੀ ਜਿਹੀ ਜਿਸਤੀ ਚਾਦਰ ਦੀ ਹੁੰਦੀ ਆ ਤਾਂ ਨਾ ਬਾਈ, ਰੰਗ ਰੁੰਗ ਮਾਰ ਕੇ ਰੈਡੀ ਕਰੇ ਪਏ ਆ। ਇਹ ਇਹ ਪੂੰਛ ਤੇ ਚੜਾਉਣੇ ਆ ਦੋ, ਕਿਉਂ ਇਹਨਾਂ ਦੇ ਵਿੱਚ ਬੈਰਿੰਗ ਬੂਰਿੰਗ ਬਾਈ ਵਿੱਚ ਪਏ ਰਹਿੰਦੇ ਆ, ਫਿਰ ਫਿਰ ਕੋਈ ਦਿੱਕਤ ਨਹੀਂ ਆਉਂਦੀ। ਇੱਕ ਆਹ ਸ਼ਿਲਡਰਾਂ ਜਦੋਂ ਧੋਂਦੇ ਤੇ ਸ਼ਿਲਡ ਦੇ ਉੱਪਰ ਖੋਲ ਕੇ ਮੁੰਡਾ ਆਪਣੇ ਮਨੀ ਪੈਰ ਰੱਖ ਕੇ ਧੋਣ ਲੱਗ ਗਿਆ, ਬਾ ਉੱਪਰ ਦੇ ਕਬਜ਼ਾ ਜੂੰ ਟੁੱਟਿਆ ਉਦਾਂ ਸ਼ਿਲਡ ਤੇ ਕਬਜ਼ੇ ਟੁੱਟ ਗਏ, ਤੇ ਮੈਂ ਕਿਹਾ ਚਲੋ ਇਹ ਵੀ ਨਾਲੇ ਲਗਵਾ ਲਿਆਵਾਂਗੇ। ਨਾਲੇ ਹੋਰ ਆ ਬਾਈ ਮਾੜਾ ਮੋਟਾ ਇਹਦਾ ਹਨਾ ਜਿਹੜਾ ਵੀ ਆਪਾਂ ਨੂੰ ਲੱਗਦੀ ਹੈ ਕਮੀ ਪੇਸ਼ੀ ਕੋਈ, ਉਹ ਕਰਵਾ ਲਿਆਵਾਂਗੇ। ਇੱਕ ਬਾਰ ਲਾਈਟ ਲਗਵਾਉਣੀ ਇਹਨੂੰ ਸਾਹਮਣੇ, ਉਹ ਬੰਪਰਾਂ ਦੇ ਉੱਪਰ ਬਾਰ ਲਾਈਟ ਲਗਵਾ ਦੇਣੀ, ਬਾ ਉਹਦੇ ਨਾਲ ਫਿਰ ਸਰਾ ਰਹੂਗਾ ਕੰਮ। ਇੱਕ ਹਾਰਨ ਲਵਾਉਣਾ ਇਹਨੂੰ ਪ੍ਰੈਸ਼ਰ ਉਹ ਵੀ ਸਰਹੰਦ ਦੇ ਲਵਾ ਕੇ ਲਿਆਵਾਂਗੇ, ਨਾਲੇ ਸਰਹੰਦ ਨਾਲ ਵਧੀਆ ਸਮਾਨ ਮਿਲ ਜਾਂਦਾ। ਬਾਕੀ ਤਾਂ ਦਸ ਇੰਚੀ ਪੁਲੀ ਪਾ ਕੇ ਰੈਡੀ ਖੜੀ ਆ ਰਾਣੀ। ਬਸ ਸਵੇਰੇ ਇਹਨੂੰ ਸਾਜਰੇ ਜਿਹੜਾ ਗੁਜਰਾਤ ਦਾ ਹਨਾ ਰੂਟ ਆ, ਇਹਦੇ ਖਾਨੇ 'ਚ ਪਾ ਦਾਂਗੇ ਵੀ ਕਿਹੜੇ ਕਿਹੜੇ ਰੂਟ ਨੂੰ ਜਾਣਾ ਹੈ ਨਾ। ਮੇਰੇ ਵੀਰ ਜਾਂਦੇ ਆ, ਦੱਸਿਓ ਜਰੂਰ ਕਮੈਂਟ ਕਰਕੇ ਬਈ ਯਾਰ ਵੀ ਕਿੱਧਰ ਨੂੰ ਪੁਲਿਸ ਖਰਚਾ ਘੱਟ ਆ ਨਾ, ਕਿੱਧਰ ਨੂੰ ਸਹੀ ਰਹੂਗਾ। ਬਾਕੀ ਦੱਸਿਓ ਮੇਰੇ ਵੀਰ ਜਿਹੜੇ ਗੁਜਰਾਤ 'ਚ ਪਹੁੰਚੇ ਹੋਏ ਆ ਕਮੈਨਾਂ ਵਾਲੇ ਵੀ ਕੀ ਹਿਸਾਬ ਕਿਤਾਬ ਆ ਉੱਥੇ ਨਾ ਕੰਮ ਦਾ। ਬਾਕੀ ਸਾਡਾ ਏਜੰਟ ਤਾਂ ਬਾਈ ਕਹੀ ਜਾਂਦਾ ਆ ਜਾਓ, ਕੋਈ ਚੱਕਰ ਨਹੀਂ, ਕਹਿੰਦਾ ਤੁਹਾਡੇ ਤੁਹਾਨੂੰ ਮਰਨ ਨਹੀਂ ਦਿੰਦਾ ਕਹਿੰਦਾ। ਪਿਛਲੇ ਸਾਲ ਵੀ ਬਾਈ ਉਹਨੇ ਆਹੀ ਗੱਲ ਕਹੀ ਤੀ, ਕਹਿੰਦਾ ਸਰਦਾਰ ਜੀ ਮੈਂ ਮਸ਼ੀਨ ਫੜਦਾ ਹੁੰਦਾ ਨਾ ਤਾਂ ਮੈਂ ਦਿਲ ਤੇ ਫੜਦਾ ਹੁੰਦਾ, ਨਹੀਂ ਮੈਂ ਮਸ਼ੀਨ ਨਹੀਂ ਫੜਦਾ ਹੁੰਦਾ। ਮੈਂ ਵਾਕਈ ਬਾਈ ਸਹੀ ਗੱਲ ਤੀ ਉਹਦੀ ਬੰਦੇ ਦੀ। ਬਾਕੀ ਉਧਰ ਇਮਾਨਦਾਰ ਥੋੜ੍ਹਾ ਐਮ ਪੀ ਚ ਨੂੰ ਵੀ ਚੱਲ ਜਾਈਏ ਨਾ, ਦਿਲ ਤਾਂ ਐਮ ਪੀ ਚ ਨੂੰ ਕਰਦਾ ਤਾ, ਪਰ ਐਮ ਪੀ ਦੇ ਵਿੱਚ ਬਾਈ ਤੁਹਾਨੂੰ ਪਤਾ ਹੀ ਆ ਵੀ ਵੀਹ ਦੇ ਪੰਦਰਾਂ, ਪੱਚੀ ਦੇ ਵੀਹ, ਉਹ ਹਿਸਾਬ ਕਿਤਾਬ ਉਧਰ ਗੁਜਰਾਤ 'ਚ ਬਹੁਤ ਘੱਟ ਆ। ਚਲੋ ਗੁਜਰਾਤ 'ਚ ਐਂ ਵੀ ਪੇਮੈਂਟ ਇੱਕ ਕੈਸ਼ ਮਿਲ ਜਾਂਦੀ ਆ। ਚਲੋ ਵੀ ਚਾਰ ਪੈਸੇ ਕਰਕੇ ਲਿਆਵਾਂਗੇ ਹਨਾ, ਜੇ ਜਾਵਾਂਗੇ ਕਹਿੰਦੇ ਹੱਥ ਲਾਵਾਂਗੇ ਤਾਂ ਕੋਈ ਖੱਟਾਂਗੇ ਹੀ, ਹੱਥ ਵਢਾ ਕੇ ਤਾਂ ਨਹੀਂ ਆਉਂਦੇ। ਬਾਕੀ ਮਾਲਕ ਦੀ ਮੌਜ ਆ। ਚਲੋ ਚੱਲਦੇ ਆ ਜੀ ਫਿਰ ਹੁਣ ਲੈ ਕੇ ਇਹਨੂੰ ਏਸੀ ਵਾਲੀ ਕੰਬਾਈਨ ਨੂੰ, ਕਰਦੇ ਆ ਉਹਨੂੰ ਫਿਰ ਕੰਪਨੀ ਕਨੀ ਸਿੱਧੀ।
ਲਓ ਜੀ, ਨਿੰਦਰ ਬਾਈ ਜੀ ਬਹਿ ਗਏ ਮਸ਼ੀਨ ਤੇ, ਸਟਾਰਟ ਹੋ ਗਈ। ਇਹ ਹੁਣ ਜਾ ਕੇ ਹੁਣ ਛੱਡ ਕੇ ਆਉਣੀ ਆ ਭਾਰਸੋਂ। ਨਿੰਦਰ ਬਾਈ ਜੀ ਹੁਣ ਕੱਢਣ ਲੱਗੇ ਨੇ ਬਾਹਰ। ਇਹ ਸਾਡੇ ਕੋਲ ਆ ਕੰਪਨੀ 'ਚ ਸਰਦਾਰ ਵਾਲਿਆਂ ਦੇ। ਲਓ ਜੀ, ਬੈਕ ਹੋ ਰਹੀ ਆ ਗੱਡੀ ਹੁਣ। ਹੈਲੋ, ਉਹ ਤੁਹਾਰੇ ਵਾਲਾ ਲਿਆਓ।
ਜੀ ਬਾਈ ਲੁਧਿਆਣੇ ਪਹੁੰਚ ਗਏ, ਪਿੱਛੇ ਨਕੋਦਰ ਬਹੁਤ ਜਾਮ ਦਾ, ਉਹਦੇ ਕਰਕੇ ਵੀਡੀਓ ਬਣੀ ਨਹੀਂ। ਬਾਕੀ ਰਾਣੀ ਜਾਂਦੀ ਆ ਬਾਹੇ ਵੜਦੀ ਉਹ ਆ। ਮੌਲੀ ਕਿੱਦਾਂ?
ਠੀਕ ਆ ਬਾਈ, ਠੀਕ ਆ।
ਹਾਂ, ਆਉਂਦਾ ਨਜ਼ਾਰਾ ਏਸੀ ਕਿ ਨਹੀਂ?
ਵਾਹ ਪੂਰਾ ਪਤਾ ਹੀ ਲੱਗਦਾ ਕੀ ਹੋਇਆ ਕਿ ਨਹੀਂ।
ਹਾਂ, ਏਸੀ ਚਲਾਇਆ ਹੋਇਆ ਨਾਰਮਲ ਜਿਹਾ, ਉਹਦੇ ਕਰਕੇ ਮੌਲੀ ਕਹਿੰਦਾ ਵੀ ਪਤਾ ਹੀ ਲੱਗਦਾ ਨਜ਼ਾਰਾ ਕਿ ਨਹੀਂ।
ਪੂਰਾ ਜੀ ਪੂਰਾ ਹੈ ਨਾ।
ਹਾਂ, ਸੁਰਗ ਦਾ ਝੂਟਾ ਹੀ ਆ ਨਾ।
ਇਹ ਨਿਆ ਰੂਪ ਹੈ ਡਰਾਈਵਰ ਦਾ, ਨਾ ਲਿਬੜਦਾ।
ਚੱਬੜਨਾ ਜਾਏ ਕੱਪੜੇ ਪਾਏ ਹੋਏ ਨਿਕਲੇਗਾ।
ਬਾਕੀ ਕਣਕ 'ਚ ਨਜ਼ਾਰੇ ਦਊ ਬਾਈ, ਮੱਕੀ 'ਚ ਕਣਕ 'ਚ ਨਜ਼ਾਰੇ ਦਊਗੀ ਪੂਰੇ। ਦੋ ਹਜ਼ਾਰ ਚੱਕਰ ਤੇ ਚੱਲਦਾ ਆਰਪੀਐਮ ਪੂਰਾ। ਜਿਹੜਾ ਸੀਮੈਂਟ ਵਾਲਾ ਰੋਡ ਆ ਨਾ ਬਾਈ, ਉਹਦੇ ਨਾਲ ਇੰਨੀ ਮਸ਼ੀਨ ਟੱਪਦੀ ਆ। ਆਹ ਠੀਕ ਆ, ਆਪਾਂ ਇੱਥੇ ਇੱਕ ਕਟਰ ਨਹੀਂ ਨਾ ਹੈਗਾ, ਤਾਂ ਕਰਕੇ ਥੋੜੀ ਜ਼ਿਆਦਾ ਟੱਪਦੀ ਆ। ਬਾਕੀ ਵੈਸੇ ਤਾਂ ਨਜ਼ਾਰਾ ਹੀ ਆ, ਨਾ ਧੁੱਪ ਨਾ ਛਾਂ, ਨਾ ਠੰਡ ਨਾ ਗਰਮੀ ਨਾ ਧੂਲ ਹਨਾ। ਸਿੰਗਲ ਲੀਵਰ ਜਿਵੇਂ ਨਾ ਫੋਰਚੂਨਰ ਦੇ ਲੀਵਰ ਉਹਨੇ ਐ ਲੀਵਰ ਆ, ਇੱਕੋ ਲੀਵਰ ਕੇ ਗੇਅਰ ਪਈ ਜਾਣੇ ਬਸ। ਚਲੋ ਚੱਕਦੇ ਆ ਭਜਨ ਬਾਈ ਨੂੰ ਪਿੰਡ ਤੇ, ਭਜਨ ਬਾਈ ਨੂੰ ਚੱਕ ਕੇ ਸਿੱਧਾ ਕੰਪਨੀ ਖੜੀ ਕਰਕੇ ਇਹਨੂੰ ਫੇਰ ਵਾਪਸ ਸ਼ਾਹਕੋਟ ਆਉਣਾ। ਤੁਸੀਂ ਦੇਖ ਲਓ ਹਿਸਾਬ ਲਾ ਲਓ। ਮਿਲਦੇ ਆ ਫਿਰ ਲੁਧਿਆਣਾ ਕਰ ਲਈਏ ਪਾਰ ਜੀ। ਬਾਈ ਪਹੁੰਚ ਗਏ ਕੰਪਨੀ, ਹੋ ਤਾਂ ਹਨੇਰਾ ਹੀ ਗਿਆ, ਸਾਢੇ ਨੌ ਦਸ ਵੱਜ ਗਏ। ਇੱਥੇ ਦੇਖ ਲਓ ਤੁਸੀਂ ਬਾਈ ਮਸ਼ੀਨ ਹੀ ਮਸ਼ੀਨ ਜਿਹੜੀ ਖੜੀ ਆ ਨਾ ਤਿਆਰ ਹੋਈ ਹੋਈ, ਘੱਟੋ ਘੱਟ ਵੀ ਦੋ ਢਾਈ ਸੌ ਮਸ਼ੀਨ ਆ ਜਿਹੜੀ ਹਨਾ ਪੂਰੀ ਰੈਡੀ ਹੋਈ ਖੜੀ ਆ। ਬਸ ਵੀ ਮੰਨ ਲਓ ਡਿਲੀਵਰੀ ਦੇਣੀ ਆ। ਇਧਰ ਸਾਡਾ ਉਸਤਾਦ ਵੀ ਆ ਗਿਆ। ਸਤਿ ਸ੍ਰੀ ਅਕਾਲ ਜੀ।
ਭਜਨ ਬਾਈ ਸਤਿ ਸ੍ਰੀ ਅਕਾਲ ਜੀ, ਪਹੁੰਚ ਗਏ ਬਾਈ ਜੀ। ਹਾਂ, ਧੂੜ ਕੱਢ ਦੇਂਗੇ ਵੀਰੇ, ਹੱਦ ਹੋ ਗਈ ਕਿਆ।
ਪੈਗ ਲੱਗਿਆ ਹੁਣ ਗੁੱਡੀ ਫੁੱਲਾਂ।
ਪਹੁੰਚ ਗਏ ਵੀਰੇ।
ਹੂੰ ਕਾਪੀ ਪੈਨ ਹੁਣੇ ਚੱਕ ਲਿਆ ਤਾਂ ਭਾਈ ਗੁਜਰਾਤ ਗਏ ਨਹੀਂ।
ਵੀਰੇ ਪਹੁੰਚੂਗੇ ਰਾਤ ਵੀ, ਧੂੜ ਕੱਢ ਦੇਂਗੇ ਵੀਰੇ, ਸ- ਚੱਕ ਦੇਂਗੇ ਫੱਟੇ ਬਸ।
ਹੂੰ ਹੂੰ ਹਾਂ ਪਹੁੰਚ ਗਿਆ ਬਾਈ। ਅੱਜ ਤਾਂ ਥੋੜਾ ਜਿਹਾ ਹੁਣ ਸੁਰਾਂ ਚਾ ਕੱਢੀ, ਸਵੇਰੇ ਹੀ ਮਿਲਾਵਾਂਗੇ ਤੁਹਾਨੂੰ ਹੁਣ। ਬਾਕੀ AC ਵਾਲੀ ਨੁੱਕਰੀ ਘੋੜੀ ਖੜਾ ਚੱਲੇ ਕੰਪਨੀ ਹਨਾ। ਇੱਕ ਤਾਂ ਇਹਦਾ ਐਸਐਮਐਸ ਦਾ ਕੰਮ ਆ ਤੁਹਾਨੂੰ ਦੱਸਿਆ, ਬਾਕੀ ਦੇ ਮਾੜੇ ਮੋਟੇ ਇੱਕ ਹੋਰ ਇੱਕ ਦੋ ਛਤਰੀ ਦੇ ਉੱਪਰ ਜਿਵੇਂ ਦੱਸਿਆ ਤੁਹਾਨੂੰ ਨਾ ਪੀਸ ਜਾਂ ਵੀ ਮਤਲਬ ਤੜੀ ਜਿਹੀ ਹੋਈ ਤੀ ਪਹਿਲਾਂ ਹੀ, ਉਹਦੇ ਕਰਕੇ ਫਿਰ ਮੈਂ ਕਿਹਾ ਵੀ ਚਲੋ ਕਾਹਨੂੰ ਹੁਣ ਸੀਜ਼ਨ ਚੱਲਣਾ ਦਾ ਯਾਰ, ਲੈ ਗਏ ਤੇ ਕਾਹਲੀ ਕਾਹਲੀ ਚ। ਬਾਕੀ ਤੁਸੀਂ ਮਾਰੋ ਮਾੜੀ ਜਿਹੀ ਨਿਗਾਹ। ਚੱਲੀਏ ਵੀਰੇ, ਆ ਗਏ ਆ ਗਏ। ਇੱਧਰ ਮਸ਼ੀਨ ਹੀ ਮਸ਼ੀਨ ਖੜੀ ਆ, ਦੇਖ ਲਓ ਤੁਸੀਂ ਬਾਈ, ਧੂੜ ਕੱਢੀ ਪਈ ਆ ਕਰਤਾਰ ਵਾਲਿਆਂ ਨੇ ਵੀ।